ਮੋਦੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਸੀ ਅਸੀਂ ਇਹ ਕਰਦਾਂਗੇ ਉਹ ਕਰਦਾਂਗੇ ਤੀਜੀ ਵਾਰ ਉਹਨਾਂ ਦੀ ਜਦ ਸਰਕਾਰ ਆ ਗਈ ਤੇ ਜੰਦਾ ਦਾ ਇੰਨਾ ਬੁਰਾ ਹਾਲੇ ਰੋਟੀ ਦੇ ਲਾਲੇ ਪਏ ਹੋਏ ਨੇ ਦੇਖੋ ਜਿੱਥੇ 500 ਦਾ ਗੜਾ ਮਿਲਦਾ ਸਾਨੂੰ ਉਹ ਚ ਦੋ ਟਾਈਸ ਵਾਰ ਤੇਲ ਆ ਗਿਆ ਜਾਂਦਾ ਮਨ ਦੇ ਵਿੱਚ ਆਉਂਦਾ ਕਿ ਯਾਰ ਪੈਟਰੋਲ ਇੰਨਾ ਮਹਿੰਗਾ ਹੋ ਗਿਆ ਯਾਰ ਕਿੱਥੇ ਯਾਰ 80 ਮਤਲਬ 60 70 ਨੂੰ ਵੀ ਪਾਉਂਦੇ ਰਹੇ ਆ ਨਾ ਕਿ ਚੱਕ ਨਾ ਵੀ ਚੱਕ ਦਿੰਦੇ ਆ ₹300 ਦੇ ਵਿੱਚ 5-6 ਲੀਟਰ ਟੀਲ ਪਿਆ ਜਾਂਦਾ ਸੀਗਾ ਹੁਣ ₹300 ਦੇ ਵਿੱਚ 3 ਲੀਟਰ ਵੀ ਨਹੀਂ ਟੀਲ ਪਿਆਤ ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਦੇ ਰੇਟ ਵਧੇ ਨੇ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਉੱਪਰ ਬੋਝ ਵਧਿਆ ਹੋਇਆ ਹੈ ਪੰਜਾਬ ਦੇ ਵਿੱਚ ਬਿਜਲੀ ਦੇ ਵਿੱਚ ਜਿਹੜਾ ਹੈਗਾ ਇਹ ਜੋ ਸਬਸਿਡੀ ਮਿਲਦੀ ਸੀਗੀ ਉਹ ਸਬਸਿਡੀ ਵੀ ਪੰਜਾਬ ਸਰਕਾਰ ਵੱਲੋਂ ਹੁਣ ਬੰਦ ਕਰ ਦਿੱਤੀ ਗਈ ਹੈ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਵਕਤ ਜਿਹੜਾ ਹੈਗਾ ਉਹ ਕਾਫੀ ਰੋਸ਼ ਹੈਗਾ ਅ ਤੁਸੀਂ ਸਭ ਤੋਂ ਪਹਿਲਾਂ ਜਰੂਰ ਤਸਵੀਰ ਦੇਖੋ ਜਲੰਧਰ ਦਾ ਕਾਫੀ ਮਸ਼ਹੂਰ ਪٹرول ਪੰਪ ਹੈ ਜਿਸ ਜਗ੍ਹਾ ਦੇ ਉੱਤੇ 24 ਆਵਰ ਜਿਹੜਾ ਹੈਗਾ ਹੈ ਉਹ ਲੋਕ ਪٹرول ਡੀਜ਼ਲ ਪੁਆਉਣ ਦੇ ਲਈ ਆਉਂਦੇ ਨੇ ਜਿਸ ਹਿਸਾਬ ਦੇ ਨਾਲ ਪٹرول ਡੀਜ਼ਲ ਦੇ ਇਸ ਵਾਰ ਪੰਜਾਬ ਦੇ ਵਿੱਚ ਤਿੰਨ ਚਾਰ ਵਾਰ ਜਿਹੜਾ ਉਹ ਰੇਟ ਵਧੇ ਨੇ ਜਿਸ ਜਿਸ ਤੋਂ ਪੰਜਾਬ ਦੇ ਨੌਜਵਾਨ ਖਾਸ ਕਰ ਕਾਫੀ ਜਿਹੜੇ ਨੇ ਉਹ ਨਾਕੁਸ਼ ਨਜ਼ਰ ਆ ਰਹੇ ਨੇ ਕਿਉਂਕਿ ਪਹਿਲਾ ਇੱਕ ਸਮਾਸੀਗਾ ਜਦੋਂ ਆ 100 ਰੁਪਏ ਦਾ ਪੈਟਰੋਲ ਜੇਕਰ ਤੁਸੀਂ ਪਵਾ ਲੈਨੇ ਸੀਗੇ ਤਾਂ ਕਾਫੀ ਲੰਬਾ ਸਮਾਂ ਤੁਹਾਡਾ 2-3 ਦਿਨ ਜਿਹੜਾ ਹੈਗਾ ਉਹ ਆਰਾਮ ਨਾਲ ਨਿਕਲ ਜਾਂਦਾ ਸੀ ਪਰ ਅੱਜ ਕੱਲ 100 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਇਹ 1 ਲੀਟਰ ਹੀ ਪੈਟਰੋਲ ਪ੍ਰੋਪਰ ਤਰੀਕੇ ਦੇ ਨਾਲ ਆਵੇਗਾ ਸਾਡੇ ਨਾਲ ਸਪੋਕਸਪਰਸਨ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਇਸ ਵਕਤ ਜੋ ਪ੍ਰਾਈਸ ਹਾਈ ਹੋਏ ਨੇ ਉਸ ਚੀਜ਼ ਨੂੰ ਕਿਵੇਂ ਦੇਖਦੇ ਆ ਗੋਲ ਸਾਹਿਬ ਜਿਸ ਤਰੀਕੇ ਦੇ ਨਾਲ ਪ੍ਰਾਈਸ ਹਾਈ ਹੋਏ ਨੇ ਤਿੰਨ ਵਾਰੀ ਪੰਜਾਬ ਦੇ ਵਿੱਚ ਪ੍ਰਾਈਸ ਨੂੰ ਜਿਹੜਾ ਹੈਗਾ ਉਹ ਵਧਾਇਆ ਗਿਆ ਹੈਗਾ ਤੇ ਇਹ ਜੋ ਸਬਸਿਡੀ ਮਿਲਦੀ ਸੀਗੀ ਪੰਜਾਬ ਦੇ ਵਿੱਚ ਹੋਰ ਚੀਜ਼ਾਂ ਦੇ ਉੱਪਰ ਕਈ ਚੀਜ਼ਾਂ ਦੇ ਉੱਪਰ ਉਹ ਵੀ ਜਿਹੜੀ ਹੈਗੀ ਆ ਖਤਮ ਕੀਤੀ ਗਈ ਹੈ ਇਸ ਪੂਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਖਾਸ ਜ਼ਰੂਰ ਮੈਂ ਤਿੰਨ ਟਾਈਮ ਜਿਹੜਾ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਨੇ ਉਸ ਉੱਪਰ ਦੇਖੋ ਇਸ ਤਰ੍ਹਾਂ ਹੈ ਪੰਜਾਬ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਤਿੰਨ ਵਾਰੀ ਪੈਟਰੋਲ ਔਰ ਡੀਜ਼ਲ ਤੇ ਵੈਟ ਔਰ ਸੈਸ ਦੇ ਰੂਪ ਦੇ ਵਿੱਚ ਲਗਭਗ ਲਗਭਗ 2.5 ਤੋਂ 2.5 ਰੁਪਏ ਲੀਟਰ ਰੇਟ ਵਧਾ ਲਏ ਆ ਮੈਂ ਇਹ ਕਹਿਣਾ ਚਾਹੁੰਦਾ ਆਂ ਵੀ ਅਸੀਂ ਇਸ ਸਰਕਾਰ ਦੇ ਗਠਨ ਤੋਂ ਪਹਿਲਾਂ ਜਦੋਂ ਇਹ ਆਪਣੀ ਕੈਂਪੇਨਿੰਗ ਵੀ ਕਰਦੇ ਸੀਗੇ ਉਹਨਾਂ ਦੌਰਾਨ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਔਰ ਇਹਨਾਂ ਤੋਂ ਅਪੀਲ ਕੀਤੀ ਸੀ ਵੀ ਜਦੋਂ ਤੁਸੀਂ ਸਰਕਾਰ ਦੇ ਵਿੱਚ ਆਉਂਗੇ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਔਰ ਪੰਜਾਬ ਦੇ ਲੋਕਾਂ ਦੇ ਬੈਨੀਫਿਟ ਵਾਸਤੇ ਤੁਸੀਂ ਪੈਟਰੋਲ ਔਰ ਡੀਜ਼ਲ ਦਾ ਜਿਹੜਾ ਵੈਟ ਹੈ ਉਹਨੂੰ ਘਟਾ ਕੇ ਗੁਆਂਢੀ ਸੂਬਿਆਂ ਦੇ ਬਰਾਬਰ ਕਰੋ ਜਾਂ ਉਸ ਤੋਂ ਥੱਲੇ ਕਰੋ ਮੈਂ ਸਮਝਦਾ ਵੀ 2 ਸਾਲ ਦੇ ਅੰਤ ਤੋਂ ਬਾਅਦ ਸਾਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਸਰਕਾਰ ਜਿਹੜੀ ਹੈ ਵੀ ਸਾਡੀ ਗੱਲ ਨੂੰ ਤਾਂ ਇਹੋ ਨੇ ਕੀ ਮੰਨਣਾ ਸੀ ਲੇਕਿਨ ਆਮ ਬੰਦੇ ਨੂੰ ਕਿਸਾਨਾਂ ਨੂੰ ਟਰਾਂਸਪੋਰਟਰਸ ਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਭਾਰ ਪਾ ਕੇ ਲੁੱਟਿਆ ਜਾ ਰਿਹਾ ਕਿਉਂਕਿ ਸਰਕਾਰ ਦੀਆਂ ਬਾਕੀ ਜਿਹੜੀਆਂ ਪਾਲਿਸੀਆਂ ਨੇ ਭਾਵੇਂ ਉਹ ਮਾਈਨਿੰਗ ਦੀ ਹੋਵੇ ਭਾਵੇਂ ਇੰਡਸਟਰੀਅਲ ਰੈਗੂਲਰਾਈਜੇਸ਼ਨ ਦੀ ਹੋਵੇ ਭਾਵੇਂ ਈਵਨ ਕਲੋਨੀਆ ਦੀ ਰੈਗੂਲਰਾਈਜੇਸ਼ਨ ਦੀ ਹੋਵੇ ਇਹਨਾਂ ਪਾਲਿਸੀਜ਼ ਨੂੰ ਇੰਪਲੀਮੈਂਟ ਪ੍ਰੋਪਰ ਕਰ ਨਹੀਂ ਸਕੇ ਰੈਵਨਿਊ ਜਨਰੇਸ਼ਨ ਨਹੀਂ ਹੋਇਆ ਔਰ ਇਹ ਜਿਹੜਾ ਪਾ ਰਿਹਾ ਇਹ ਸਾਰਾ ਹੀ ਤੇਲ ਦੇ ਉੱਪਰ ਪਾਈ ਜਾ ਰਿਹਾ ਔਰ ਇਸ ਨਾਲ ਜਿਹੜਾ ਆਮ ਬੰਦਾ ਆ ਉਹਦੇ ਘਰ ਦਾ ਬਜਟ ਵੀ ਹਿਲ ਰਿਹਾ ਹੈ ਟਰਾਂਸਪੋਰਟੇਸ਼ਨ ਸਿਸਟਮ ਦੇ ਵਿੱਚ ਵੀ ਤੁਸੀਂ ਦੇਖੋ ਵੀ ਇਹਦਾ ਜਿਹੜਾ ਅਸਰ ਹੈ ਉਹ ਮਹਿੰਗਾਈ ਦੇ ਰੂਪ ਦੇ ਵਿੱਚ ਹੋਏਗਾ ਕਿਉਂਕਿ ਬਾਲਾ ਭਾੜਾ ਵਧੇਗਾ ਸੋ ਮੈਂ ਸਮਝਦਾ ਕਿ ਇੱਕ ਡਰਾង ਡਿਸੀਜਨ ਹੈ ਔਰ ਗਵਰਨਮੈਂਟ ਆਫ ਪੰਜਾਬ ਨੂੰ ਜਲਦੀ ਤੋਂ ਜਲਦੀ ਇਸ ਡੇਰਾ ਡਿਸੀਜਨ ਕੀਤਾ ਗਿਆ ਹੈ ਇਹਨੂੰ ਰਿਵਰਸ ਕਰਨ ਦੀ ਲੋੜ ਹੈ ਅੱਛਾ ਜਿਸ ਤਰੀਕੇ ਦੇ ਨਾਲ ਕਰੂਡ ਆਇਲ ਜਿਹੜਾ ਹੈਗਾ ਉਹ ਮੰਗਾਇਆ ਜਾਂਦਾ ਹੈਗਾ ਕਈ ਕੰਟਰੀਜ਼ ਨੇ ਜਿਸ ਜਗ੍ਹਾ ਤੋਂ ਕਰੂਡ ਆਇਲ ਮੰਗਾਇਆ ਜਾਂਦਾ ਹੈ ਉਸ ਦਾ ਰੇਟ ਕੀ ਜਿਹੜਾ ਹੈਗਾ ਇਹ ਉਹ ਜਦੋਂ ਇੰਡੀਆ ਦੇ ਵਿੱਚ ਪਹੁੰਚਦਾ ਹੈ ਉਸ ਦਾ ਰੇਟ ਕਿੰਨਾ ਹੁੰਦਾ ਹੈ ਕਿਸ ਤਰੀਕੇ ਦੇ ਨਾਲ ਉਸ ਕਰੂਡ ਆਇਲ ਨੂੰ ਅੱਗੇ ਜਾ ਕੇ ਪਿਉਰੀਫਾਈ ਕਰਕੇ ਜਿਹੜਾ ਹੈਗਾ ਉਹ ਵੇਚਿਆ ਜਾਂਦਾ ਹੈ ਇਹ ਵੈਟ ਵਧਾਉਂਦਾ ਕਾਰਨ ਤਿੰਨ ਬਾਰ ਵੈਟ ਵਧਾਉਂਦਾ ਕਾਰਨ ਕੀ ਹੈਗਾ ਪੰਜਾਬ ਦੇ ਵਿੱਚ ਦੇਖੋ ਇਸ ਤਰ੍ਹਾਂ ਹੈ ਪੰਜਾਬ ਦਾ ਜਿਹੜਾ ਵੈਟ ਹੈ ਨਾ ਉਹਦਾ ਕਰੂਡ ਆਇਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਕਰੂਡ ਆਇਲ ਦੀ ਰਿਫਾਈਨਿੰਗ ਇੰਪੋਰਟ ਔਰ ਬੇਸਿਕ ਪ੍ਰੋਡਕਸ਼ਨ ਜਿਹੜਾ ਹੈ ਉਹ ਤੇਲ ਮਾਰਕੀਟਿੰਗ ਕੰਪਨੀਆਂ ਕਰਦੀਆਂ ਨੇ ਔਰ ਇਹਦੀ ਜਿਹੜੀ ਬੇਸ ਪ੍ਰਾਈਸ ਹੈ ਉਹ ਡਿਸਾਈਡ ਹੁੰਦਾ ਹੈ ਔਨ ਦਾ ਬੇਸਿਸ ਆਫ ਇੰਟਰਨੈਸ਼ਨਲ ਮਾਰਕੀਟਸ ਉਹਦੇ ਤੇ ਫਿਰ ਗਵਰਨਮੈਂਟ ਆਫ ਇੰਡੀਆ ਦੀ ਐਕਸਾਈਜ਼ ਡਿਊਟੀ ਲੱਗਦੀ ਹੈ ਲੇਕਿਨ ਜਿਹੜਾ ਵੈਟ ਹੈ ਨਾ ਇਹ ਵੈਟ ਟੈਕਸ ਔਨ ਟੈਕਸ ਹੈ ਬੇਸਿਕ ਪ੍ਰਾਈਸ ਆਫ ਪੈਟਰੋਲ ਡੀਜ਼ਲ ਉਦੇ ਉੱਪਰ ਸੈਂਟਰਲ ਗਵਰਨਮੈਂਟ ਦੀ ਐਕਸਾਈਜ਼ ਡਿਊਟੀ ਔਰ ਉਸ ਪੂਰੀ ਅਮਾਉਂਟ ਦੇ ਉੱਪਰ ਇੱਕ ਵੈਟ ਲੱਗਦਾ ਇਹਨੂੰ ਵੈਲੀ ਐਡੀਸ਼ਨ ਟੈਕਸ ਕਹਿੰਦੇ ਆ ਇਸੇ ਕਰਕੇ ਅਸੀਂ ਲੋਕ ਇਹ ਵੀ ਡਿਮਾਂਡ ਕਰਦੇ ਆ ਵੀ ਤੁਸੀਂ 올 ਇੰਡੀਆ ਦੇ ਵਿੱਚ ਵਨ ਨੇਸ਼ਨ ਵਨ ਰੇਟ ਦਾ ਫਾਰਮੈਟ ਲਿਆਓ ਔਰ ਜੀਐਸਟੀ ਦੇ ਵਿੱਚ ਇਹਨੂੰ ਲੈ ਕੇ ਜਾਓ ਤਾਂ ਕਿ ਇਹ ਡਬਲ ਟੈਕਸਿੰਗ ਸਿਸਟਮ ਖਤਮ ਹੋ ਜਵੇ ਲੇਕਿਨ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਜਿਹੜਾ ਵੈਟ ਆ ਵੈਟ ਦਾ ਤੇਲ ਦੀਆਂ ਇੰਟਰਨੈਸ਼ਨਲ ਮਾਰਕੀਟ ਦੀਆਂ ਕੀਮਤਾਂ ਨਾਲ ਕੋਈ ਰੋਲ ਨਹੀਂ ਹੈ ਇਹ ਪਿਓਰਲੀ ਪਿਓਰਲੀ ਸਟੇਟ ਗਵਰਨਮੈਂਟ ਦੀ ਕਮਾਈ ਦਾ ਸਾਧਨ ਹੈ ਔਰ ਕਿਤੇ ਨਾ ਕਿਤੇ ਮੈਨੂੰ ਅੱਜ ਲੱਗ ਰਿਹਾ ਹੈ ਵੀ ਸਰਕਾਰ ਦੇ ਕੋਲ ਹੋਰ ਕੋਈ ਸਾਧਨ ਬਣ ਨਹੀਂ ਪਾਰੇ ਤੇ ਉਹਨਾਂ ਨੇ ਇਸ ਤਰੀਕੇ ਆਮ ਜਨਤਾ ਤੇ ਟਰਾਂਸਪੋਰਟਰਾਂ ਤੇ ਕਿਸਾਨਾਂ ਤੇ ਕਿਉਂਕਿ ਦੇਖੋ ਕਿਸਾਨਾਂ ਤੇ ਉਹਨਾਂ ਨੇ ਬੋਝ ਪਾਇਆ 92 ਪੈਸੇ ਡੀਜ਼ਲ ਦੇ ਵਧਾਏ ਗਏ ਨੇ ਜਦਕਿ ਅਜ ਤੱਕ ਕਦੀ ਐਸਾ ਹੋਇਆ ਨਹੀਂ ਸੀ ਵੀ 92 ਪੈਸੇ ਡੀਜ਼ਲ ਤੇ ਜਿਵੇਂ 62 ਪੈਸੇ પેટ્રોલ ਤੇ ਹੋਇਆ ਤੇ ਇਹ ਅਜ ਤੱਕ ਕਦੀ ਨਹੀਂ ਹੋਇਆ ਸੀ ਹਮੇਸ਼ਾ ਡੀਜ਼ਲ ਤੇ ਭਾਰ ਘਟ ਪਾਇਆ ਜਾਂਦਾ ਸੀ ਐਤਕੀ ਡੀਜ਼ਲ ਤੇ ਵੀ ਭਾਰ ਵਧ ਪਾਇਆ ਤੇ ਮੈਂ ਸਮਝਦਾ ਵੀ ਇਹ ਕਿਸਾਨਾਂ ਨਾਲ ਵੀ ਧੋਖਾ ਆ ట్రాన్స్‌ਪੋਰਟਰਾਂ ਨਾਲ ਵੀ ਧੋਖਾ ਆ ਔਰ ਆਮ ਜਨਤਾ ਨਾਲ ਵੀ ਧੋਖਾ ਹੈ ਕਿਉਂਕਿ ਜੇ ਮਾਲ ਪਹਾੜ ਵਧੇਗਾ ਤੇ ਇਹ ਜਿਹੜੀਆਂ ਆਮ ਖਾਦੇ ਦੇ ਚੀਜ਼ਾਂ ਹੈਗੀਆਂ ਖਾਣ ਪੀਣ ਦੀਆਂ ਸਬਜ਼ੀਆਂ ਹੈਗੀਆਂ ਨਾ ਸਾਰਿਆਂ ਦੇ ਭਾਜ ਜਿਹੜੇ ਆ ਵਧਣਗੇ ਔਰ ਨੁਕਸਾਨ ਜਿਹੜਾ ਆ ਪੰਜਾਬ ਦੀ ਜਨਤਾ ਨੂੰ ਝੇਲਣਾ ਪਊਗਾ ਇੱਕ ਤਾਂ ਮਤਲਬ ਸੈਂਟਰ ਦੇ ਵਿੱਚ ਜਦੋਂ ਇਹ ਚੀਜ਼ਾਂ ਜਦੋਂ ਆਂਦੀਆਂ ਸੀਗੀਆਂ ਉਦੋਂ ਟੈਕਸ ਲਗਾਇਆ ਜਾਂਦਾ ਸੀਗਾ ਪਰ ਉਹ ਟੈਕਸਟ ਸੀਗਾ ਹੀ ਇੱਕ ਤਾਂ ਪੈਟਰੋਲ ਡੀਜ਼ਲ ਦੇ ਉੱਪਰ ਬਟ ਜਦੋਂ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਹੋਰ ਕਿਉਂਕਿ ਤਿੰਨ ਬਾਰ ਜਿਹੜਾ ਹੈਗਾ ਪ੍ਰਾਈਸ ਵਧਾਇਏ ਗਏ ਹੈਗੇ ਨੇ ਤਿੰਨ ਗੁਣਾ ਜਿਹੜਾ ਉਹ ਟੈਕਸ ਲੋਕਾਂ ਨੂੰ ਦੇਣਾ ਪੈ ਰਿਹਾ ਇੱਕ ਸਾਫ ਦਾ ਵੈਟ ਤੇ ਵੈਟ ਬੋ ਲਗਾਇਆ ਜਾ ਰਿਹਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਨੁਕਸਾਨ ਜਿਹੜਾ ਹੈਗਾ ਆਮ ਲੋਕਾਂ ਨੂੰ ਜ਼ਿਆਦਾ ਹੋਵੇਗਾ ਇਸ ਤੋਂ ਇਲਾਵਾ ਦੇਖੋ ਆਮ ਜਨਤਾ ਤੇ ਜਿਹੜਾ ਭਾਰ ਪੈ ਰਿਹਾ ਉਹ ਤਾਂ ਪੈ ਹੀ ਰਿਹਾ ਉਹ ਤਾਂ ਮੈਂ ਦੱਸ ਹੀ ਰਿਹਾ ਵੀ ਜੇ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਅਗਰ ਤਿੰਨ ਵਾਰੀ ਵੈਟ ਵਧਾਇਆ ਹੈ ਤੇ ਉਹਦਾ ਜਿਹੜਾ ਭਾਰ ਹੈ ਲਗਭਗ 2 ਰੁਪਏ ਤੋਂ ਲੈ ਕੇ ਸਵਾ 2 ਰੁਪਏ 2.5 ਰੁਪਏ ਤੱਕ ਵੀ ਅਸਰ ਆ ਸਕਦਾ ਕਿਉਂਕਿ 90 ਪਰ ਇਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦੀ ਓਵਰਆਲ ਇਕਨੋਮੀ ਦੇ ਵਿੱਚ ਹੋਣ ਵਾਲਾ ਆ ਤੁਸੀਂ ਦੇਖੋ ਹਿਮਾਚਲ ਵਰਗਾ ਇੱਕ ਸਟੇਟ ਜਿਹੜਾ ਇੱਕ ਛੋਟਾ ਜਿਹਾ ਸਟੇਟ ਹੈ ਉਹ 2020 ਦੇ ਵਿੱਚ ਕੋਵਿਡ ਤੋਂ ਪਹਿਲਾਂ 2020 ਦੇ ਵਿੱਚ 440 ਕਰੋੜ ਰੁਪਏ ਉਹਨਾਂ ਦੀ ਰੈਵਨਿਊ ਸੀਗੀ ਸਾਲਾਨਾ ਪੈਟਰੋਲ ਔਰ ਡੀਜ਼ਲ ਤੋਂ ਔਰ ਤੁਸੀਂ ਇਹ ਦੇਖੋ ਵੀ ਕੋਵਿਡ ਦੇ ਦੌਰਾਨ ਹਿਮਾਚਲ ਨੇ 2 ਰੁਪਏ ਲੀਟਰ ਵੈਟ ਘਟਾਇਆ ਔਰ ਪੰਜਾਬ ਗਵਰਨਮੈਂਟ ਨੇ 2 ਰੁਪਏ ਲੀਟਰ ਵੈਟ ਵਧਾਇਆ ਤੇ 4 ਰੁਪਏ ਦਾ ਡਿਫਰੈਂਸ ਆ ਗਿਆ ਹਿਮਾਚਲ ਸਾਡੇ ਨਾਲੋਂ 4 ਰੁਪਏ ਸਸਤਾ ਹੋਣ ਲੱਗ ਪਿਆ ਪਹਿਲਾਂ ਵੀ ਸਾਡੇ ਤੋਂ ਲਗਭਗ ਰੁਪਇਆ ਪਹਿਲਾਂ ਵੀ ਸਸਤਾ ਸੀ ਤੋਂ ਕੋਵਿਡ ਤੋਂ ਬਾਅਦ ਉਹ ਸਾਡੇ ਤੋਂ 5 ਰੁਪਏ ਲੀਟਰ ਸਸਤੇ ਹੋ ਗਏ ਲੇਕਿਨ ਦੂਸਰੇ ਪਾਸੇ ਤੁਸੀਂ ਦੇਖੋ ਵੀ ਇਹ 4 ਸਾਲਾਂ ਦੇ ਵਿੱਚ ਜਿਹੜੀ ਸੂਬਾ 440 ਕਰੋੜ ਰੁਪਇਆ ਇਕੱਠਾ ਕਰਦਾ ਸੀ ਉਹ 1529 ਕਰੋੜ ਰੁਪਇਆ ਇਕੱਠਾ ਕਰਨ ਲੱਪਿਆ 350% ਗਰੋਥ ਹੋਈ ਹੈ ਉਹਨਾਂ ਦੀ ਇਨਕਰੀਜ਼ ਦੇ ਵਿੱਚ ਤੇ ਪੰਜਾਬ ਦੀ ਵੀ ਅਗਰ ਇਨਕਰੀਜ਼ ਜਿਹੜੀ ਦੇਖੀਏ ਉਹ 350 ਜਿਹੜੀ ਹੋਣੀ ਚਾਹੀਦੀ ਸੀ ਉਹਦੇ ਬਜਾਏ ਸਿਰਫ 140% ਗਰੋਥ ਹੋਈ ਹੈ ਤੇ ਮੈਂ ਸਮਝਦਾ ਵੀ ਜਿਹੜੀ ਪਾਲਿਸੀ ਨਾਲ ਦੇ ਸੂਬਿਆਂ ਨੇ ਅਡਾਪਟ ਕਰਕੇ ਸਸਤੇ ਪੈਟਰੋਲ ਡੀਜ਼ਲ ਨਾਲ ਇੱਕ ਤਾਂ ਆਮ ਜਨਤਾ ਨੂੰ ਰਾਹਤ ਦਿਤੀ ਹੈ ਦੂਸਰੇ ਪਾਸੇ ਆਪਣੀ ਆਮਦਨ ਵੀ ਵਧਾਈ ਹੈ ਪੰਜਾਬ ਸਰਕਾਰ ਨੂੰ ਮੇਰੇ ਬਾਰੇ ਸੋਚਣ ਦੀ ਲੋੜ ਹੈ ਅੱਗੇ ਅੱਗੇ ਕੀ ਤੁਸੀਂ ਦੇਖ ਜੇਕਰ ਪੰਜਾਬ ਸਰਕਾਰ ਨਹੀਂ ਸੋਚਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪ੍ਰਾਈਸ ਕੀ ਦੇਖਦੇ ਹੋ પેટ્રોલ ਡੀਜ਼ਲ ਦਾ ਦੇਖੋ ਜੋ ਇਸ ਤਰੀਕੇ ਨਾਲ ਇਹਨਾਂ ਨੇ 2 ਸਾਲਾਂ ਦੇ ਵਿੱਚ 2 ਰੁਪਏ ਵਧਾ ਲਏ ਤੇ ਜੇ ਮੈਨੂੰ ਲੱਗਦਾ ਵੀ ਇਸੇ ਤਰੀਕੇ ਇਸੇ ਸਪੀਡ ਨਾਲ ਚੱਲਦੇ ਰਹੇ ਤੇ 5 ਸਾਲਾਂ 'ਚ 5 ਰੁਪਏ ਤੇ ਵਧਣਗੇ ਔਰ ਜੇ ਉਹ ਵਧਣਗੇ ਤੇ 100 ਰੁਪਿਆ ਟੱਪ ਜਾਏਗਾ ਪੰਜਾਬ ਦੇ ਵਿੱਚ પેટ્રોલ ਦੀ ਪ੍ਰਾਈਸਿਸ ਜੋ ਕਿ ਹੁਣ ਵੀ ਕਈ ਸੂਬਿਆਂ ਦੇ ਵਿੱਚ ਤਾਂ ਹੈਗੀਆਂ ਲੇਕਿਨ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜੋ ਜੋ ਫਾਇਦਾ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਟਾਈਮ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦੇ ਕੇ ਗਏ ਸੀ ਉਹਨਾਂ ਨੇ 10 ਰੁਪਏ ਲੀਟਰ ਪੈਟਰੋਲ ਤੇ ਤੇ 5 ਰੁਪਏ ਲੀਟਰ ਡੀਜ਼ਲ ਤੇ ਵੈਟ ਘਟਾਇਆ ਸੀ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਉਹਨਾਂ ਨੇ ਸਾਡੀ ਰਿਪਰੈਜ਼ੈਂਟੇਸ਼ਨ ਨੂੰ ਮੰਨਦੇ ਹੋਇਆ ਇਹ ਡਿਸੀਜਨ ਲਿਆ ਸੀ ਬੜਾ ਵੱਡਾ ਡਿਸੀਜਨ ਸੀ ਔਰ ਮੈਂ ਸਮਝਦਾ ਵੀ ਅਗਰ ਇਸ ਸਿਸਟਮ ਨੂੰ ਕਾਮਯਾਬ ਕਰਨਾ ਹੈ ਤੇ ਇਹਨਾਂ ਨੂੰ ਵੈਟ ਘਟਾਉਣਾ ਪਏਗਾ ਵੈਟ ਵਧਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਕਰਨਾ ਚਾਹੀਦਾ ਠੀਕ ਹੈ ਸ਼ੁਕਰੀਆ ਬੋਲ ਸਾਹਿਬ ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਲੋਕ ਜਿਹੜੇ ਨੇ ਉਹ ਆ ਰਹੇ ਨੇ ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਰੇਟ ਲਿਸਟ ਜਰੂਰ ਦਿਖਾਣਾ ਚਾਹੁੰਗਾ ਮੈਂ ਇਹ ਤੁਸੀਂ ਰੇਟ ਲਿਸਟ ਜਰੂਰ ਦੇਖੋ ਇਹ ਪਾਵਰ ਪੈਟਰੋਲ ਹੈ ਜੋ ਕਿ ਲੋਕਾਂ ਵੱਲੋਂ ਜਿਹੜਾ ਹੈਗਾ ਉਹ ਵਰਤਿਆ ਜਾਂਦਾ ਹੈ ਉਸ ਤੋਂ ਬਾਅਦ ਜਿਹੜਾ ਹੈ ਦੂਸਰਾ ਪੈਟਰੋਲ ਹੈਗਾ ਦੋਨੋਂ ਪੈਟਰੋਲ ਦੇ ਤੁਸੀਂ ਰੇਟ ਜਰੂਰ ਦੇਖੋ ਇਹ ਪਾਰ ਪੈਟਰੋਲ ਦਾ 3 103 ਰੁਪਏ 12 ਪੈਸਾ ਜਿਹੜਾ ਹੈਗਾ ਇਹ ਉਹ ਰੇਟ ਹੈ ਹਾਲਾਂਕਿ ਇਸ ਦਾ ਜਿਹੜਾ ਹੈ 102 ਰੁਪਏ ਪਹਿਲਾਂ ਸੀਗਾ ਤੇ ਹੁਣ ਤੁਸੀਂ ਜਰੂਰ ਦੇਖੋ ਜੋ ਪ੍ਰਾਈਸ ਵਧੇ ਹੋਏ ਨੇ ਉਹ ਵੀ ਤੁਸੀਂ ਦੇਖੋ 96.79 ਰੁਪਏ ਜਿਹੜਾ ਹੈਗਾ ਉਹ ਪ੍ਰਾਈਸ ਹਾਈਕ ਹੋਇਆ ਹੈ ਤਾਂ ਇਹ ਰੇਟ ਜਿਹੜਾ ਹੈਗਾ ਉਹ ਪ੍ਰੋਪਰ ਤੁਹਾਨੂੰ ਡੀਜ਼ਲ ਦੇ ਵੀ ਰੇਟ ਜਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿਉਂਕਿ ਲਗਾਤਾਰ ਪ੍ਰਾਈਸ ਹੈ ਕਿਉਂਕਿ ਤੀਸਰੀ ਵਾਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ ਇਹ ਤੁਸੀਂ ਤਸਵੀਰ ਜਰੂਰ ਦੇਖੋ 96.79 ਜਿਹੜਾ ਹੈਗਾ ਇਹ ਉਹ ਰੁਪਏ ਲੀਟਰ ਜਿਹੜਾ ਹੈ ਉਹ ਮਿਲ ਰਿਹਾ ਹੈ ਪੈਟਰੋਲ ਜਿਹੜਾ ਹੈਗਾ ਇਹ ਉਹ 95 ਪੈਸੇ ਜਿਹੜਾ ਹੈ ਵਧਾਇਆ ਗਿਆ 95 ਤੋਂ 93 ਪੈਸੇ ਵਧਾਇਆ ਗਿਆ ਉਸ ਦੇ ਨਾਲ ਹੀ ਤੁਸੀਂ ਡੀਜ਼ਲ ਦਾ ਰੇਟ ਜਰੂਰ ਦੇਖੋ ਡੀਜ਼ਲ 82.33 ਜਿਹੜਾ ਹੈਗਾ ਹੈ ਉਹ ਇਹ ਹਿਸਾਬ ਦੇ ਨਾਲ ਹੁਣ ਡੀਜ਼ਲ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਿਲਦਾ ਹੈ ਲੋਕ ਹਾਂ 73 ਪੈਸੇ ਜਿਹੜਾ ਹੈਗਾ ਹੈ ਉਹ ਡੀਜ਼ਲ ਦਾ ਵੀ ਰੇਟ ਵਧਾਇਆ ਹੋਇਆ ਹੈ ਲੋਕ ਵੀ ਨੇ ਗੱਲਬਾਤ ਵੀ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੋਕ ਪੁੱਛ ਰਹੇ ਨੇ اچھا ਜਿਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਹੋਏ ਨੇ ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਉਸ ਤੇ ਸਰ ਮੈਂ ਐਕਚੁਅਲ ਜਲਦੀ ਬੰਦ ਹਾਂ ਮੈਂ ਜਾਣਾ ਹੈ ਹਾਂਜੀ ਜੀ ਠੀਕ ਹੈ ਸ਼ੁਕਰੀਆ ਜੀ ਤਾਂ ਬਿਲਕੁਲ ਲਗਾਤਾਰ ਕਿਉਂਕਿ ਤਿੰਨ ਵਾਰ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ ਜਿਸ ਤੋਂ ਲਗਾਤਾਰ ਜਿਹੜਾ ਹੈਗਾ ਪੰਜਾਬ ਦੇ ਉੱਪਰ ਜਿਹੜੇ ਨੌਜਵਾਨ ਨੇ ਜਾਂ ਫਿਰ ਪੰਜਾਬ ਦੇ ਹੋਰ ਲੋਕ ਨੇ ਉਹਨਾਂ ਦੇ ਮਨ ਵਿੱਚ ਕਿਹ ਖਿਆਲ ਆ ਰਹੇ ਨੇ ਜਿਸ ਤਰੀਕੇ ਦੇ ਨਾਲ ਹਰਿਆਣਾ ਹਿਮਾਚਲ ਸਰਕਾਰ ਵੱਲੋਂ ਜਿਹੜਾ ਹੈਗਾ ਹੈ ਉਹ ਤਰੀਕੇ ਦੇ ਨਾਲ ਜਿਹੜੀ ਉਹ ਪਾਲਿਸੀ ਅਪਣਾਈ ਜਾ ਰਹੀ ਹੈ ਉਹ ਸ਼ਾਇਦ ਪੰਜਾਬ ਸਰਕਾਰ ਨੂੰ ਅਪਣਾਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਘਟ ਹੋ ਸਕਣ ਖਾਸ ਤੌਰ ਤੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਲੋਕ ਵੀ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਵੀ ਜਰੂਰ ਗੱਲਬਾਤ ਕਰਾਂਗੇ ਪਰ ਉਸ ਤੋਂ ਪਹਿਲਾਂ ਕਿ ਤਿਲੰਦਰ ਦਾ ਬਿਜ਼ਨਸ ਇਹ ਜਿਹੜਾ ਹੈਗਾ ਹੈ ਉਹ ਪٹرول ਪੰਪ ਇਹ ਜਿਸ ਜਗ੍ਹਾ ਦੇ ਉੱਤੇ ਲੋਕ ਜ਼ਰੂਰ ਪਹੁੰਚ ਰਹੇ ਨੇ ਪਟਰੋਲ ਡੀਜ਼ਲ ਜ਼ਰੂਰ ਪਵਾ ਰਹੇ ਨੇ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਕਈ ਦਿਨਾਂ ਤੋਂ ਜਿਹੜਾ ਹੈਗਾ ਇਸ ਨੂੰ ਲੈ ਕੇ ਕਈ ਵਾਰੀ ਜਿਹੜਾ ਹੈਗਾ ਉਹ ਸਵਾਲ ਖੜੇ ਹੋਏ ਨੇ ਚਾਹੇ ਉਹ ਕੋਈ ਦੀ ਸਰਕਾਰ ਹੋਵੇ ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਹਰ ਇੱਕ ਸਰਕਾਰ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧਦੇ ਨੇ ਇੱਕ ਸਮਾਂ ਸੀਗਾ ਜਦੋਂ ਪਟਰੋਲ ਡੀਜ਼ਲ ਦਾ ਪ੍ਰਾਈਸ ਜਿਹੜਾ ਹੈਗਾ ਉਹ ਤੁਹਾਨੂੰ 54 ਰੁਪਏ 55 ਰੁਪਏ ਜਿਹੜਾ ਉਹ ਦੇਖਣ ਨੂੰ ਮਿਲਦਾ ਸੀ ਪਰ ਹੁਣ ਪਟੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਕਾਫੀ ਹਾਈ ਹੋਏ ਨੇ ਲੋਕ ਕਿਉਂਕਿ ਡੀਜ਼ਲ ਪੌਂਡ ਆਏ ਹੋਏ ਨੇ ਉਹਨਾਂ ਦਾ ਵੀ ਗੱਲਬਾਤ ਕਰਾਂਗੇ ਅੱਛਾ ਡੀਜ਼ਲ ਪੌਂਡ ਆਏ ਹੂੰ ਪਤਾ ਲੱਗਦਾ ਜਿਵੇਂ 93 ਪੈਸੇ ਹੋਰ ਡੀਜ਼ਲ ਦਾ ਪ੍ਰਾਈਸ ਜਿਹੜਾ ਹੈ ਉਹ ਵੱਧ ਗਿਆ ਹੈ ਮਨ ਦੇ ਵਿੱਚ ਖਿਆਲ ਕੀ ਹੁੰਦਾ ਕੋਈ ਲੋ ਬਹੁਤ ਦੇਖੋ ਮਾੜਾ ਕੰਮ ਹੈ ਇਹ ਬਹੁਤ ਤੇਲ ਵੱਧ ਗਿਆ ਹੁਣ ਪਹਿਲਾਂ ਚਲੋ ਇੱਕ ਘੱਟ ਸੀਗਾ ਹੁਣ ਰੇਟ ਵੀ ਗਾਹ ਨੂੰ ਕਹੀਏ ਕਿ ਇਹਨਾਂ ਰੇਟ ਲੱਗਣਾ ਗਾਹ ਖਰਚਦਾ ਨਹੀਂ ਗਾ ਹੈ ਤੇ ਹੁਣ ਤਾਂ ਤੇਲ ਵੱਧ ਗਿਆ ਮੁਸ਼ਕਿਲ ਤਾਂ ਬਹੁਤ ਆ ਰਹੀ ਹੈ ਜੀ ਤੁਸੀਂ ਕੀ ਕੰਮ ਕਰਦੇ ਹੈਗੇ ਲੋਡਿੰਗ ਦਾ ਕੰਮ ਹੈ ਜੀ ਰੋਟਿੰਗ ਦਾ ਕੰਮ ਕਰਦੇ ਹੋ ਤੁਹਾਡਾ ਤਾਂ ਰੋਜ਼ ਦਾ ਕਾਫੀ ਤੇਲ ਲੱਗ ਜਾਂਦਾ ਹੋਣਾ ਹਾਂ ਜੀ ਹਾਂ ਜੀ ਕਾਫੀ ਤੇਲ ਲੱਗ ਜਾਂਦਾ ਹੈ ਤੇਲ ਤਾਂ ਬਹੁਤ ਲੱਗਦਾ ਹੈ ਸਾਡਾ ਤੇ ਮਗਰ ਗਾਹ ਰੇਟ ਦੀ ਖਾਚਦਾ ਤੇਲ ਨਹੀਂ ਕਰਤੀ ਰਾਜੀ ਹੈਗੇ ਜੀ ਕਿਰਾਇਆ ਨਹੀਂ ਪਰਦੇ ਹਾਂ ਤਾਂ ਨਹੀਂ ਕਿੰਨਾ ਕੁ ਲੋਸ ਹੁੰਦਾ ਹੈ ਜਦੋਂ ਰੇਟ ਵਧਦੇ ਨੇ ਪ੍ਰਾਈਸ ਵਧਦੇ ਨੇ ਦੇਖੋ ਇਹ ਲੋਸ ਤੇ ਹੋ ਹੀ ਜਾਂਦਾ ਜੀ ਦੇਖੋ ਜਿੱਥੇ 500 ਦਾ ਗਾੜਾ ਮਿਲਦਾ ਸਾਨੂੰ ਉਹ ਚ 2.5 ਦਾ ਤੇਲ ਲੱਗ ਜਾਂਦਾ ਹਾਂ ਤੇ ਉਹੀ ਆ ਤੇਲ ਜਿਆਦਾ ਲੱਗ ਜਾਂਦਾ ਬਸ ਤੇਲ ਜਿਆਦਾ ਲੱਗਦਾ ਤੇਲ ਜਿਆਦਾ ਲੱਗਦਾ ਕੁਝ ਕਹਿਣਾ ਤਾਂ ਉਹਨੇ ਪੰਜਾਬ ਸਰਕਾਰ ਨੂੰ ਜਿਸ ਤਰੀਕਾ ਇਹ ਹੀ ਕਹਿਣਾ ਚਾਹੀਦੇ ਨੇ ਪੁਲਿਸ ਰਿਕਵੈਸਟ ਹੀ ਆ ਕਿ ਤੇਲ ਥੋੜਾ ਘੱਟ ਕਰੋ ਜਿਆਦਾ ਨਹੀਂ ਤਾਂ ਦੇਖੋ 60 ਦੇ ਲੱਗ ਜੱਗ ਤੇ ਹੋਣਾ ਚਾਹੀਦਾ ਤੇ ਕਿ ਆਮ ਜਨਤਾ ਵੀ ਚਲੋ ਅਸੀਂ ਜਿੱਥੇ ਮਾਲ ਛੱਡਣ ਜਾਂਦੇ ਆ ਉਹਨਾਂ ਨੂੰ ਥੋੜਾ ਬੈਨੀਫਿਟ ਹੋਵੇ ਕਸਟਮਰ ਨੂੰ ਵੀ ਅੱਗੇ ਬੈਨੀਫਿਟ ਹੋਵੇ ਸਾਡਾ ਰੇਟ ਘਟੇਗਾ ਤੇ ਕਸਟਮਰ ਦਾ ਵੀ ਰੇਟ ਘਟੇਗਾ ਹਾਂਜੀ ਇਹ ਵੀ ਬਿਲਕੁਲ ਤਾਂ ਲੋਡਿੰਗ ਜਿਹੜੇ ਕਰਦੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਬਈ ਪੈਟਰੋਲ ਦੇ ਰੇਟ ਜਿਹੜੇ ਹੈਗੇ ਨੇ ਉਹ ਕੱਟ ਹੋਣਾ ਚਾਹੀਦਾ ਲੋ ਕਿਉਂਕਿ ਅਸੀਂ ਜਦੋਂ ਲੋਡਿੰਗ ਕਰਦੇ ਆ ਜਾਂ ਫਿਰ ਜਦੋਂ ਅਸੀਂ ਜਾਣੇ ਹੈਗੇ ਆ ਦੁਕਾਨ ਆਪਣੇ ਗ੍ਰਾਹਕ ਦੇ ਕੋਲ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਭਈ ਅਸੀਂ ਇਹਨੇ ਪੈਸੇ ਦੇ ਸਕਦੇ ਪਰ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਭਈ ਇਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਨੇ ਤਾਂ ਉਦੋਂ ਵੀ ਲੋਕ ਜਿਹੜੇ ਨੇ ਉਹ ਡਾਮਡੋਲ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਵੀ ਲੋਕ ਨੇ ਉਹਨਾਂ ਦੇ ਨਾਲ ਵੀ ਅਸੀਂ ਜਿਹਨੂੰ ਆ ਗੱਲ ਬਾਤ ਕਰਾਂਗੇ ਮਜੀ ਆ ਪੈਟਰੋਲ ਦੇ ਜਿਹੜੇ ਪੈਟਰੋਲ ਡੀਜ਼ਲ ਦੇ ਪ੍ਰਾਈਸ ਵਧੇ ਹੋਏ ਨੇ ਕਹਿਣਾ ਚੁੰਨੇ ਹਾਂ ਕੁਝ ਆ ਪਾਜੀ ਹੁਣ ਪਤਾ ਲੱਗਾ ਵਧੇ ਦਾ ਪਹਿਲੇ ਤਾਂ ਪਤਾ ਹੀ ਨਹੀਂ ਅੱਛਾ ਤੁਸੀਂ ਆਪਣੇ ਸਮੇਂ ਦੇ ਵਿੱਚ ਕਿੰਨੇ ਦਾ ਪੈਟਰੋਲ ਪਹਿਲੀ ਵਾਰੀ ਪਵਾਇਆ ਸੀਗਾ ਪਹਿਲੀ ਵਾਰੀ ਤਾਂ ਦੇਪਾ ਜੀ ਸਸਤਾ ਹਮੇਸ਼ਾ ਸੀ ਹਦੋਂ 40 45 ਰੁਪਏ ਲੀਟਰ ਸਨ ਉਸ ਵੇਲੇ ਜਿਹੜਾ ਪੈਟਰੋਲ ਪੋਣ ਨੇ ਸੀਗੇ 100 ਰੁਪਏ ਦਾ ਪੈਟਰੋਲ ਬੰਦਾ ਪਵਾਉਂਦਾ ਸੀ ਕਿੰਨਾ ਸਮਾਂ ਕੱਢ ਦਿੰਦਾ ਸੀ ਤੇ ਹੁਣ ਜਦੋਂ ਤੁਸੀਂ ਪਾਉਂਦੇ ਹੋ ਉਦੋਂ ਕਿੰਨਾ ਕੁ ਸਮਾਨ ਨਿਕਲਦਾ ਉਹ ਕਾਫੀ ਘੱਮ ਲੈਂਦਾ ਹੈ ਹੁਣ ਤਾਂ 2 ਘੜੇ ਲਾਉ ਤੇ ਤੇਲ ਖਤਮ ਹੋ ਜਾਂਦਾ ਅੱਛਾ ਤੁਸੀਂ ਵੈਸੇ ਕੀ ਕੰਮ ਕਰਦੇ ਹੋ ਮੈਂ ਤਾਂ ਡਿਲੀਵਰੀ ਦਾ ਕੰਮ ਕਰਦਾ ਡਿਲੀਵਰੀ ਦਾ ਕੰਮ ਕਰਦੇ ਹੋ ਫਿਰ ਤਾਂ ਤੁਹਾਡਾ ਤੇਲ ਬਹੁਤ ਯੂਜ਼ ਹੁੰਦਾ ਕੋਈ ਬਹੁਤ ਜ਼ਿਆਦਾ ਜ਼ੋਰ ਜਾਂਦਾ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਟਾਈਮ ਤਾਂ ਅੱਛਾ ਇਸ ਟਾਈਮ ਨੁਕਸਾਨ ਹੋ ਰਿਹਾ ਹੈ ਵੈਸੇ ਤੁਸੀਂ ਰੈਗੂਲਰ ਕਿੰਨੇ ਦਾ ਤੇਲ ਪਾਉਂਦੇ ਹੋ ਤੇ ਅੱਜ ਕਿੰਨੇ ਦਾ ਪਵਾਇਆ ਹੈਗਾ ਤੁਸੀਂ ਇਹ ਰੋਤਾ ਟੈਂਕੀ ਫੁੱਲੀ ਰਹਿੰਦੀ ਮੇ ਸਰ ਹਾਂ ਥੈਂਕ ਯੂ ਫੁੱਲ ਦਿਨ ਅੱਜ ਜਦੋਂ ਆਪਾਂ ਚ ਅੱਜ ਵੀ ਟੈਂਕੀ ਫੁੱਲ ਕਰਾਈਏ ਤੁਸੀਂ ਅੱਜ ਥੋੜਾ ਘਟਾ ਕੇ ਪਾਇਆ ਅੱਛਾ ਇੱਕ ਜਦੋਂ ਤੁਸੀਂ ਟੈਂਕੀ ਫੁੱਲ ਕਰਾਉਂਦੇ ਸੀਗੇ ਉਦੋਂ ਕਿੰਨੇ ਦਾ ਕਿੰਨਾ ਪੈਸਾ ਬਣਦਾ ਸੀਗਾ ਤੇ ਹੁਣ ਜਦੋਂ ਤੁਸੀਂ ਟੈਂਕੀ ਫੁੱਲ ਕਰਾਣੇ ਜਦੋਂ ਰੇਟ ਹਾਈ ਹੋਏ ਨੇ ਉਦੋਂ ਕਿੰਨੇ ਦਾ ਤੁਹਾਨੂੰ ਜਿਹੜਾ ਹੈ ਥੋੜਾ ਉਹ ਕੰਮ ਤੇ ਵੀ ਡਿਪੈਂਡ ਹੋ ਜਾਂਦਾ ਤੇ ਕੰਮ ਦੇ ਉੱਪਰ ਵੀ ਡਿਪੈਂਡ ਹੋ ਜਾਂਦਾ ਕਿੰਨੇ ਕੁ ਤਾਂ ਪੈਣਾ ਹੈਗਾ ਕਿੰਨੇ ਦਾ ਹੈਗਾ ਤੇ ਹੁਣ ਜਦੋਂ ਪਤਾ ਲੱਗਦਾ ਹੈ ਕਿ ਪ੍ਰਾਈਸ ਇਸ ਤਰੀਕੇ ਦੇ ਨਾਲ ਹਾਈ ਹੋਏ ਨੇ ਤਿੰਨ ਵਾਰੀ ਜਿਹੜਾ ਪ੍ਰਾਈਸ ਵਧਾਏ ਗਏ ਹੈਗੇ ਨੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੇ ਜਿਵੇਂ ਬਤਾਏ ਨੇ ਸੀ ਇਹ ਤਾਂ ਮਾੜੇ ਬੰਦੇ ਦੀ ਜੇਬ ਕਟੜੀ ਜੋ ਹੋਰ ਪੁੱਛਣੀ। ਹੂੰ ਗਰੀਬ ਬੰਦੇ ਦੀ ਜੇਬ ਕੱਟਦੀ ਹੈਗੀ। ਠੀਕ ਹੈ ਜੀ। ਸ਼ੁਕਰੀਆ। ਤਾਂ ਬਿਲਕੁਲ ਨੌਜਵਾਨ ਵੀ ਨੇ ਜਿੰਨਾਂ ਵੱਲੋਂ ਜਿਹੜਾ ਇਹ ਪਹੁੰਚੇ ਹੋਏ ਨੇ ਪٹرول ਡੀਜ਼ਲ ਪੁਆਣ ਦੇ ਲਈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਈ ਤੁਸੀਂ ਅੱਜ ਡੀਜ਼ਲ ਪੁਆਣ ਪٹرول ਪੁਆਣ ਪਹੁੰਚੇ ਹੋਏ ਹੋ। ਪ੍ਰਾਈਸ ਪਤਾ ਲੱਗਦੀ ਹੈ ਕਿ ਇਸ ਤਰੀਕੇ ਦੇ ਨਾਲ ਪ੍ਰਾਈਸ ਵਧ ਗਏ ਨੇ ਹੁਣ ਪٹرول ਡੀਜ਼ਲ ਦੇ। ਤਾਂ ਉਸ ਸੀ ਨੂੰ ਕਿਵੇਂ ਦੇਖਦੇ ਹੋ? ਭਾਈ ਉਸ ਸੀ ਨੂੰ ਜਿੱਦਾਂ ਇਹਨਾਂ ਨੂੰ ਪੁੱਛ ਲਈਦਾ ਆ ਕਈ ਵਾਰੀ ਆ ਨਾ ਤੇ ਇਹਦਾ ਦਿੰਦੇ ਆ ਵੀ ਆ ਏਰੀ ਕੁਆਲਿਟੀ ਆਇਆ ਜਿੱਤਾ ਜੀ ਇਹਨਾਂ ਦਾ ਹਾਂ ਜੀ ਇਹਨਾਂ ਨੂੰ ਫੇਰ ਪੁੱਛ ਲਈਦਾ ਆ ਪਤਾ ਲੱਗਦਾ ਜਦੋਂ 93 ਪੈਸੇ ਪੈਟਰੋਲ ਦਾ ਰੁਪਿਆ ਜਿਹੜਾ ਹੈ ਉਹ ਹੋਰ ਵੱਧ ਗਿਆ ਹੈਗਾ ਜਿੱਥੇ ਪਹਿਲਾਂ 1 ਲੀਟਰ ਤਾਂ ਨੂੰ ਜਿਹੜਾ ਹੈਗਾ ਉਹ 98 ਰੁਪਏ ਮਤਲਬ 96 ਰੁਪਏ ਦਾ ਮਿਲਦਾ ਸੀਗਾ ਹੁਣ 97 98 ਰੁਪਏ ਦਾ ਮਿਲਣ ਲੱਗ ਪਿਆ ਉਦੋਂ ਜਦੋਂ ਪਤਾ ਲੱਗਦਾ ਉਦੋਂ ਡਿਸਪਾਇੰਟ ਹੁੰਨੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਮਾਨ ਦੇ ਵਿੱਚ ਆਉਂਦਾ ਕਿ ਯਾਰ ਪੈਟਰੋਲ ਇੰਨਾ ਮਹਿੰਗਾ ਹੋ ਗਿਆ ਯਾਰ ਕਿੱਥੇ ਯਾਰ 80 ਮਤਲਬ 60-70 ਨੂੰ ਵੀ ਪਾਉਂਦੇ ਰਹੇ ਆ ਨਾ ਕਿ ਇਹ ਚੱਕ ਨਾ ਵੀ ਚੱਕ ਦਿੰਦੇ ਆ ਤੇ ਕਹਿਣਾ ਤੋਂ ਨੇ ਤੁਸੀਂ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਨਾ ਕਿ ਸਸਤਾ ਕੀਤਾ ਜਾਵੇ ਜੀ ਪੈਟਰੋਲ ਸਸਤਾ ਕੀਤਾ ਜਾਵੇ ਤੇ ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀ ਉਦੋਂ ਕਿੰਨੇ ਦਾ ਜਿਹੜਾ ਪੈਟਰੋਲ ਪਵਾਇਆ ਸੀ ਮੈਂ ਇਹ ਮੈਂ ਅੱਜ ਤੋਂ ਜਿੱਦਾਂ 2-3 ਸਾਲ ਪਹਿਲਾਂ ਨਾ ਪਲੱਸ 2 'ਚ ਪੜਦਨ ਨੇ ਤੇ ਉਦੋਂ ਅਸੀਂ 60 60 70 70 ਨੂੰ ਵੀ ਪਾਉਂਦੇ ਰਹੇ ਭਾਜੀ 60 70 ਨੂੰ ਪਾਉਂਦੇ ਰਹੇ ਉਹ 2 ਲੀਟਰ ਹੁੰਦਾ ਸੀਗਾ ਤੇ ਹੁਣ ਜਦੋਂ ਪਤਾ ਲੱਗਦੇ ਵੀ 98 ਰੁਪਏ ਚੱਲ ਗਿਆ ਉਦੋਂ ਹਾਂ ਭਾਈ ਹੁੰਦਾ ਤਾਂ ਹੈ ਇੱਕ ਵਾਰੀ ਮਹਿੰਗਾ ਇਹਨਾਂ ਨੇ ਕੀਤਾ ਹੋਇਆ ਆ ਕਾਫੀ ਮਹਿੰਗਾ ਕਰ ਦਿੰਦੇ ਆ ਭਾਜੀ ਠੀਕ ਹੈ ਹੋਤੇ ਹੋਏ ਨੇ ਪੈਟਰੋਲ ਲੋਕ ਕਾਫੀ ਜਿਹੜੇ ਕਹਿੰਦੇ ਸੀਗੇ ਕਿ ਬਈ ਅਸੀਂ ਟੈਂਕੀ ਫੁੱਲ ਕਰਾਉਣੇ ਸੀਗੇ ਹੁਣ ਜਦੋਂ ਪਤਾ ਲੱਗਦਾ ਇਸ ਤਰੀਕੇ ਦੇ ਪ੍ਰਾਈਸ ਵਧੇ ਨੇ ਉਦੋਂ ਘੱਟ ਕਰਾਉਂਦੇ ਨੇ ਆ ਪਾਜੀ ਪਹੁੰਚੇ ਹੋਏ ਨੇ ਗੱਲਬਾਤ ਕਰਦੇ ਪਾਜੀ ਜਦੋਂ ਤੁਸੀਂ ਪੈਟਰੋਲ ਪੰਪ ਪਹੁੰਚਦੇ ਹੋ ਪਤਾ ਲੱਗਦਾ ਕਿ ਰੇਟ ਵਧ ਗਏ ਨੇ ਤੇ ਉਦੋਂ ਮਨ ਦੇ ਵਿੱਚ ਖਿਆਲ ਕਿਉਂ ਹੁੰਦਾ ਹੈ ਖਿਆਲ ਇਹ ਆਉਂਦਾ ਜੀ ਇਹ ਜਿਹੜੀਆਂ ਸਰਕਾਰਾਂ ਆਈਆਂ ਨੇ ਇਹ ਲੁੱਟ ਖਸੁੱਟ ਰਹੀਆਂ ਨੇ ਜਨਤਾ ਨੂੰ ਜਨਤਾ ਦਾ ਬਹੁਤ ਬੁਰਾ ਹਾਲ ਹੈ ਆ ਤੇਲ ਪਵਾਣੀ ਤੇ 300 ਰੁਪਏ ਦੇ ਵਿੱਚ 5-6 ਲੀਟਰ ਤੇਲ ਪੈ ਜਾਂਦਾ ਸੀਗਾ ਹੌਣ 300 ਰੁਪਏ ਦੇ ਵਿੱਚ 3 ਲੀਟਰ ਵੀ ਨਹੀਂ ਤੇਲ ਪਿਆ ਤੁਸੀਂ 103 ਰੁਪਏ ਲੀਟਰ ਹੈ ਜੀ ਆ ਦੇਖ ਸਕਦੇ ਹੋ ਤੁਸੀਂ ਹਾਂਜੀ ਮੋਦੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਸੀ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ ਤੀਜੀ ਵਾਰ ਉਹਨਾਂ ਦੀ ਜਦ ਸਰਕਾਰ ਆ ਗਈ ਤੇ ਜਨਤਾ ਦਾ ਇੰਨਾ ਬੁਰਾ ਹਾਲੇ ਰੋਟੀ ਦੇ ਲਾਲੇ ਪਏ ਹੋਏ ਨੇ ਤੁਸੀਂ ਤੇਲ ਦੀ ਤੇ ਗੱਲ ਛੱਡੋ ਤੁਸੀਂ ਕਿਸੇ ਮੰਡੀ ਦੇ ਵਿੱਚ ਜਾਓ ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਸਬਜ਼ੀਆਂ ਦੇ ਕੀ ਭਾਅ ਨੇ ਇਸ ਟਾਈਮ ਟਮਾਟਰ ਜਿਹੜਾ 50 ਰੁਪਏ ਕਿਲੋ ਵਿਕਿਆ ਟਮਾਟਰ 100 ਰੁਪਏ ਕਿਲੋ ਵੀ ਵਿਕਿਆ ਹੈ ਜਿਹੜਾ ਪਿਆਜ਼ ਇਸ ਟਾਈਮ 50 ਰੁਪਏ ਕਿਲੋ ਵੇਚ ਰਿਹਾ ਹੈ ਮਤਲਬ ਖਾਣ ਵਾਲੀਆਂ ਚੀਜ਼ਾਂ ਜਿਹਨੂੰ ਆਪਾਂ ਰਸੋਈ ਦਾ ਸਮਾਨ ਕਹਿੰਦੇ ਆ ਉਹ ਵੀ ਇੰਨਾ ਮਹਿੰਗਾ ਹੋ ਗਿਆ ਕਿ ਮਤਲਬ ਜਨਤਾ ਦਾ ਇਹ ਸਰਕਾਰ ਕੋਚ ਵੀ ਨਹੀਂ ਸੋਚ ਰਹੀ ਜਿਹੜੇ ਅਮੀਰ ਨੇ ਉਹ ਹੋਰ ਅਮੀਰ ਹੋ ਯਾਰੇ ਨੇ ਜਿਹੜੇ ਗਰੀਬ ਨੇ ਉਹ ਹੋਰ ਗਰੀਬ ਹੋ ਯਾਰੇ ਨੇ ਆ ਬਾਨੀ ਹੁਣ ਲਾ ਲੋ ਮਤਲਬ ਇਹ ਜਿਹੜੀ ਸਰਕਾਰ ਹੈ ਮੋਦੀ ਸਰਕਾਰ ਹੈ ਇਹ ਜਿਹੜੀ ਜਨਤਾ ਦੀ ਸਰਕਾਰ ਨਹੀਂ ਇਹ ਅੰਬਾਨੀਆਂ ਦੀ ਤੇ ਅਡਾਨੀਆਂ ਦੀ ਸਰਕਾਰ ਹੈ ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀਗਾ ਉਦੋਂ ਕਿੰਨੇ ਰੁਪਏ ਦਾ ਪਵਾਇਆ ਸੀਗਾ ਤੇ ਹੁਣ ਅਸੀਂ ਤਾਂ ਜੀ ਪੈਟਰੋਲ 33 ਰੁਪਏ ਦੇ ਹਿਸਾਬ ਨਾਲ ਵੀ ਪਵਾਇਆ ਹੈ 33 ਰੁਪਏ ਲੀਟਰ ਆਂਦਾ ਸੀਗਾ 17 ਰੁਪਏ ਲੀਟਰ ਵੀ ਆਂਦਾ ਸੀਗਾ ਡੀਜ਼ਲ 14 ਰੁਪਏ ਲੀਟਰ ਸੀਗਾ ਹੁਣ ਤੇਲ ਦੇ ਇਹਨਾਂ ਦੇ ਬਾਅਦ ਕੋਈ ਫਰਕ ਹੀ ਨਹੀਂ ਰਹਿ ਗਿਆ ਡੀਜ਼ਲ ਦੇ ਵਿੱਚ ਤੇ ਪੈਟਰੋਲ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ ਉਹਨਾਂ ਜਦੋਂ ਪਤਾ ਲੱਗਦਾ ਕਿ ਭਈ ਆ 103 ਰੁਪਏ ਪੈਟਰੋਲ ਹੋ ਗਿਆ 96 ਰੁਪਏ ਜੇ ਡੀਜ਼ਲ ਹੋ ਗਿਆ ਇਦਾਂ ਜਦੋਂ ਪਤਾ ਲੱਗਦਾ ਹੈ ਤੇ ਉਦੋਂ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਭਈ ਸਰਕਾਰਾਂ ਹੀ ਸਾਰੀ ਤੇ ਸਰਕਾਰਾਂ ਹੀ ਜ਼ਿੰਮੇਵਾਰ ਨੇ ਸਰਕਾਰਾਂ ਹੀ ਕਰਦੀਆਂ ਨੇ ਅਸੀਂ ਨੁਮਾਇੰਦੇ ਚੁਣ ਕੇ ਭੇਜਦੇ ਆ ਜੀ ਲੋਕ ਸਭਾ 'ਚ ਭੇਜਦੇ ਆ ਵਿਧਾਨ ਸਭਾ ਦੇ ਵਿੱਚ ਭੇਜਦੇ ਆ ਉਹਨਾਂ ਨੂੰ ਜਨਤਾ ਦੇ ਮੁੱਦੇ ਚੱਕਣੇ ਚਾਹੀਦੇ ਨੇ ਦੇਖੋ ਜੀ ਸਾਰਾ ਜਿਹੜਾ ਇਸ ਹਿੰਦੁਸਤਾਨ ਦਾ ਸਿਸਟਮ ਹੈ ਪੈਟਰੋਲ ਤੋਂ ਚੱਲ ਰਿਹਾ ਹੈ ਜਿਹੜੀ ਵੀ ਇਸ ਵੇਲੇ ਤੇ પેટ્રોલ ਤੇ ਚੱਲੀ ਜਦੋਂ પેટ્રોલ ਹੀ ਮਹਿੰਗਾ ਹੋਏਗਾ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਆਪੀ ਮਹਿੰਗੀਆਂ ਹੋਣੀਆਂ ਨੇ ਇਹਨਾਂ ਨੇ પેટ્રોલ ਤੇ ਪੂਰਾ ਜ਼ੋਰ ਲਾਇਆ ਹੋਇਆ ਘਟਾਉਂਦੇ ਨੇ ਤੇ 10 ਪੈਸੇ ਘਟਾਉਂਦੇ ਨੇ ਉਹ ਵਧਾਉਂਦੇ ਨੇ ਤੇ 1 ਰੁਪਿਆ 2 ਰੁਪਿਆ ਸਿੱਧੇ ਵਧਾ ਦਿੰਦੇ ਨੇ ਠੀਕ ਹੈ ਸ਼ੁਕਰੀਆ ਬਾਈ ਜੀ ਤਾਂ ਬਿਲਕੁਲ ਲੋਕ ਨੇ ਜਿੰਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਲੋਕਾਂ ਦਾ ਕਹਿਣਾ ਹੈ ਕਿ ਭਈ ਪਹਿਲਾਂ ਇੱਕ ਸਮੇਂ ਦੇ ਉੱਤੇ પેટ્રોલ ਜਿਹੜਾ ਹੈਗਾ ਏ ਉਹ 80 33 ਰੁਪਏ ਵੀ ਪਵਾਇਆ ਹੈਗਾ ਡੀਜ਼ਲ ਜਿਹੜਾ ਹੈ ਉਹ 14 ਤੋਂ 2000 ਰੁਪਏ ਪਵਾਇਆ ਪਰ ਹੁਣ ਜਦੋਂ ਪ੍ਰਾਈਸ ਦੇਖਦੇ ਆ ਤਾਂ ਉਦੋਂ ਪਤਾ ਲੱਗਦਾ ਹੈ ਕਿ ਭਾਈ ਇਹ ਪ੍ਰਾਈਸ ਕਿਸ ਜਗ੍ਹਾ ਦੇ ਉੱਪਰ ਜਾ ਰਹੇ ਨੇ ਕਿਹੜੇ ਅਸਮਾਨ ਛੂਰੇ ਨੇ ਕੈਮਰਾ ਬੀਚਨ ਪੰਕੇ ਦੇ ਨਾਲ ਰਾਜ ਗੁਪਤਾ ਜਿਲੰਦਰ